ਕਦੇ ਉੱਪਰ ਨੂੰ ਵੇਖਦਾ, ਕਦੇ ਸੌਂ ਜਾਂਦਾ, ਤਾਂ ਚਿਹਰੇ ਤੇ ਰੌਣਕ ਆ ਜਾਂਦੀ ਤੇ ਨਿੱਕੀਆਂ ਬੁੱਲੀਆਂ ਮੁਸਕਰਾ ਪੈਂਦੀਆਂ ਮਲੂਮ ਹੁੰਦੀਆਂ। ਜੇ ਮਾਂ ਬਾਹਰ ਚਲੀ ਜਾਵੇ ਤਾਂ ਇਹ ਨਿੱਕਾ ਜਿਹਾ ਕਾਕਾ ਪੰਘੂੜਿਆਂ ਵਿੱਚ ਚੁੱਪਚਾਪ ਪਿਆ ਰਵੇ। ਕਦੇ ਭੈਣਾਂ ਲਾਡੀਆਂ ਕਰਕੇ ਤੇ ਨਿੱਕੀਆਂ ਨਿੱਕੀਆਂ ਪਿਆਰ ਦੀਆਂ ਗੱਲਾਂ ਕਰੇ ਤਾਂ ਉਸ ਨੂੰ ਤੱਕਦਾ ਐਉਂ ਜਾਪੇ ਜਿਵੇਂ ਖੁਸ਼-ਖੁਸ਼ ਹੋ ਰਿਹਾ ਏ। ਇਸ ਤਰ੍ਹਾਂ ਰੱਬ ਦੇ ਦਰੋਂ ਆਇਆ ਇਹ ਬਾਲਕ ਤ੍ਰੈ ਵਰਿਆਂ ਦਾ ਹੋ ਗਿਆ। ਹੁਣ ਗੱਲਾਂ ਵੀ ਕਰਨ ਲੱਗ ਪਿਆ, ਖੇਡਣ ਵੀ ਲੱਗ ਪਿਆ। ਪਰ ਇਸ ਦੀ ਖੇਡ ਕੋਈ ਵੱਖਰੀ ਹੁੰਦੀ ਸੀ। ਭੈਣ ਕੋਈ ਗੱਲਾਂ ਕਰੇ, ਕਹਾਣੀਆਂ ਨਿੱਕੀਆਂ ਨਿੱਕੀਆਂ ਪਾਵੇ ਤਾਂ ਇਹ ਸੁਣਦਾ ਸੁਣਦਾ ਵਿੱਚ ਇਹ ਕਹਿ ਜਾਵੇ, ਹਾਂ ਹੈਗਾ ਏ, ਹੈਗਾ ਏ। ਕਦੀ ਕਦੇ ਕਹਿ ਜਾਵੇ, ਵੇਖਣਾ, ਉਹ ਵੇਖਣਾ ਕੀ ਏ, ਉਹ ਏ, ਉਹ। ਫਿਰ ਹੱਥਾਂ ਨੂੰ ਉੱਚਾ ਕਰੇ ਤੇ ਆਖੇ, ਉਹ ਏ, ਉਹ ਏ। ਇਸ ਤਰ੍ਹਾਂ ਖੇਡਾਂ ਤੇ ਚੋਚਲੀਆਂ ਗੱਲਾਂ ਵਿੱਚ ਕੁਛ ਕੁਛ ਕਹਿ ਜਾਵੇ ਜੋ ਘਰ ਵਾਲੇ ਸਮਝਣ ਨਾ ਕਿ ਕੀ ਆਖਦਾ ਏ। ਹੁਣ ਇਹ ਬਾਲਕ ਟੁਰਨ ਵੀ ਲੱਗ ਪਿਆ, ਪਰ ਵਿਹੜੇ ਵਿੱਚ ਮਾਂ ਦੇ ਦਲਾਨ ਵਿੱਚ ਟੁਰਦਾ ਟੁਰਦਾ ਕਦੇ ਬੈਠ ਜਾਵੇ, ਚੌਂਕੜੀ ਮਾਰ ਲਵੇ ਤਾਂ ਅੱਖਾਂ ਮੀਟ ਲਵੇ, ਫਿਰ ਕੁਛ ਚਿਰ ਮਗਰੋਂ ਅੱਖਾਂ ਖੋਲ ਕੇ ਹੱਸ ਪਵੇ ਤੇ ਆਖੇ, ਹਾਂ ਜੀਓ। ਫਿਰ ਬਾਲਾਂ ਨਾਲ ਖੇਡ ਵਿੱਚ ਪਰਚ ਜਾਵੇ। ਘਰ ਆ ਜਾਏ ਕੋਈ ਬਾਲ, ਉਸ ਨੂੰ ਟੁੱਕਰ ਦੇ ਦੇਵੇ, ਮੱਖਣ ਅੱਗੇ ਰੱਖ ਦੇਵੇ। ਮਾਂ ਜੋ ਖਿਡੌਣੇ ਲਿਆ ਦੇਵੇ, ਭੈਣ ਜੋ ਗੁੱਡੀ ਪਟੋਲੇ ਆਪਣੇ ਦੇ ਦੇਵੇ, ਤਾਂ ਇਹ ਅਨੋਖਾ ਬਾਲ ਘਰ ਆਏ ਬਾਲਾਂ ਨੂੰ ਵੰਡ ਦਿਆ ਕਰੇ। ਹੋਰਨਾਂ ਬਾਲਾਂ ਵਾਂਗੂ ਮੇਰੇ ਮੇਰੇ ਕਰਕੇ ਖਿਡੌਣਿਆਂ ਨੂੰ ਨਾ ਚੰਬੜੇ। ਜੋ ਭੈਣ ਗੁੱਡੀ ਗੁੱਡਾ ਅੱਗੇ ਲਿਆ ਰੱਖੇ ਤੇ ਆਖੇ, ਆ ਵੀਰ ਖੇਡੀਏ, ਤਾਂ ਗੁੱਡੀ ਗੁੱਡਾ ਲੰਮਾ ਪਾ ਕੇ ਆਖੇ, ਬੋਲ ਨਾ, ਬੋਲ ਵੀ, ਆਖ ਨਾ ਉਹ। ਜਦ ਗੁੱਡੀ ਗੁੱਡਾ ਨਾ ਬੋਲਣ ਤਾਂ ਭੈਣ ਨੂੰ ਆਖੇ, ਬੋਲਦੇ ਨਹੀਂ। ਸਾਧ ਸੰਗਤ ਜੀ, ਅਗਲੀ ਵੀਡੀਓ ਵਿੱਚ ਆਪਾਂ ਆਪਣੇ ਸੋਹਣੇ ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਾਲਪਨੇ ਵਿੱਚ ਦਾਨ ਸੁਭਾਅ ਬਾਰੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।